ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇੰਟਰੋਡਿਊਸ ਕਰਾਉਣਾ ਚਾਹੁੰਦੀ, ਮੈਂ ਰੁਪਿੰਦਰ ਕੌਰ, ਮੇਰੇ ਫਾਦਰ ਸਾਹਿਬ ASI Javinder Singh ਨੇ ਤੇ ਇਹ ਮੇਰੇ ਪਿੱਛੇ ਮਦਰ ਨੇ ਜੋ ਅੱਜ ਮੇਰੇ ਨਾਲ ਆਏ ਨੇ। ਤੇ ਸਾਡੀ ਇੱਕ ਗਵਾਂਢ 'ਚ CRAPF ਦਾ ਜਵਾਨ ਹੈ ਰਿਹਾ, ਕਦੀ ਸਾਡੇ ਤੇ ਕਾਰਪੋਰੇਸ਼ਨ 'ਚ ਕੰਪਲੇਂਟਸ ਦਿੱਤੀਆਂ ਜਾ ਰਹੀਆਂ ਨੇ, ਕਦੀ ਪੁਲਿਸ ਦੇ ਡਿਪਾਰਟਮੈਂਟ 'ਚ ਕੰਪਲੇਂਟ ਦਿੱਤੀਆਂ ਜਾ ਰਹੀਆਂ ਨੇ। ਹੁਣ ਸ਼ੁਰੂ ਤੋਂ ਲੈ ਕੇ ਹੁਣ ਤੱਕ ਸਾਡੇ ਤਿੰਨ ਰਾਜੀਨਾਮੇ ਹੋ ਚੁੱਕੇ ਨੇ ਤੇ ਹੁਣ ਜਨਵਰੀ 2025, 21 ਜਨਵਰੀ ਨੂੰ ਸਾਡਾ ਇੱਕ ਝਗੜਾ ਹੋਇਆ ਸੀ, ਜਿਹਦੇ 'ਚ ਕਿ ਭੂਸ਼ਣ ਕੁਮਾਰ ਨੇ ਸਾਨੂੰ ਪਹਿਲੇ ਵਿਜੇ ਕੁਮਾਰ ਸਰ ਕੋਲ ਟਾਈਮ ਮਿਲਿਆ ਹੋਇਆ ਸੀਗਾ 11 ਵਜੇ ਦਾ। ਭੂਸ਼ਣ ਕੁਮਾਰ ਨੇ 10 ਵਜੇ ਥਾਣੇ ਦੇ ਵਿੱਚ ਦੁਬਾਰਾ ਕੰਪਲੇਂਟ ਕਰਕੇ ਪੁਲਿਸ ਨੂੰ ਇੱਥੇ ਬੁਲਾਇਆ ਸਾਡੇ ਘਰ ਦੇ ਬਾਹਰ, ਜੋ ਕਿ ਮਸਲਾ ਪਹਿਲਾਂ ਇਹ ਪ੍ਰਾਪਰਟੀ ਦੇ ਮਸਲੇ ਨੂੰ ਸ਼ੁਰੂ ਲੈ ਕੇ ਉਹਨੇ ਇੱਕ ਗਮਲੇ ਤੱਕ ਪਹੁੰਚਾਈ ਉਹ ਖਬਰ ਨਿਊਜ਼ ਵੀ ਉਹ ਗਮਲਾ ਚੁੱਕਣ ਆਉਣਾ ਆ। ਤਾਂ ਕਰਕੇ ਅਸੀਂ ਉਹਨਾਂ ਨੂੰ ਕਿਹਾ ਵੀ ਸਾਡਾ ਜਦੋਂ ਟਾਈਮ DSP sir ਕੋਲ ਮਿਲਿਆ ਹੋਇਆ, ਸਾਨੂੰ ਜੋ ਉਹ ਹੁਕਮ ਦੇਣਗੇ ਅਸੀਂ ਉਸ ਦੇ ਅਕੋਰਡਿੰਗ ਚੱਲਾਂਗੇ। ਉਸ ਤੋਂ ਬਾਅਦ ਜਦੋਂ ਹਲੇ ਜਾਂਦੇ ਹੀ ਨੇ, ਪੁਲਿਸ ਮੁਲਾਜ਼ਮ ਜਾਂਦੇ ਹੀ ਨੇ, ਜਿਹੜਾ ਕਿ CRPF ਦਾ ਜਵਾਨ ਭੂਸ਼ਣ ਕੁਮਾਰ ਹੈ, ਆ ਕੇ ਮੇਰੀ, ਮੇਰੇ ਮਦਰ ਦੀ, ਮੇਰੇ ਦੀਦੀ ਦੀ, ਸਾਰਿਆਂ ਦੀ ਵੀਡੀਓ ਬਣਾਉਣੀ ਸਟਾਰਟ ਕਰ ਦਿੰਦਾ ਹੈ। ਜਦੋਂ ਕਿ ਸਾਡੇ ਘਰ ਦੇ ਬਾਹਰ ਕੈਮਰੇ ਲੱਗੇ ਹੋਏ ਨੇ, ਵੌਇਸ ਆਡੀਬਲ ਕੈਮਰੇ ਲੱਗੇ ਹੋਏ ਨੇ, ਉਹਨਾਂ ਦੇ ਘਰ ਦੇ ਬਾਹਰ ਵੀ ਵੌਇਸ ਆਡੀਬਲ ਕੈਮਰੇ ਲੱਗੇ ਹੋਏ ਨੇ। ਮੇਰੇ ਫਾਦਰ ਸਾਹਿਬ ਜਦੋਂ ਕਿ ਉਹਨੂੰ ਰੋਕਦੇ ਆ ਵੀ ਤੂੰ ਸਾਡੀ ਵੀਡੀਓ ਨਾ, ਮੇਰੇ ਬੇਟੀਆਂ ਦੀ ਵੀਡੀਓਜ਼ ਨਾ ਬਣਾ, ਤੇ ਇੰਨੀ ਦੇਰ ਨੂੰ ਆਪਸ 'ਚ ਝੜਪਬਾਜ਼ੀ ਹੋ ਜਾਂਦੀ ਆ। ਝੜਪਬਾਜ਼ੀ ਦੇ ਵਿੱਚ ਉਹਨੇ ਮੇਰੇ ਬ੍ਰਦਰ ਦੇ ਵੀ ਹੱਥੋਂ ਪਾਈ ਕੀਤੀ। ਜਦੋਂ ਲੜਾਈ ਹੁੰਦੀ ਆ, ਉਹ ਥਾਣੇ ਜਾਂਦੇ ਆ, ਥਾਣੇ ਡਾਟ ਵਗੈਰਾ ਕਰਾ ਕੇ ਮੁਲਾਹਜ਼ਾ ਹੁੰਦਾ ਆ ਤੇ ਆਪ ਦੋਨੇ ਧਿਰਾਂ ਦੇ ਪਰਚੇ ਹੋ ਜਾਂਦੇ ਆ। ਜਿਹੜਾ ਕਿ ਸਾਡਾ ਵਾਧਾ ਜੁਰਮ ਆਉਂਦਾ ਆ, ਉਹ ਤੇ 325 ਐਕਟ ਲੱਗਦਾ ਆ। ਉਸ ਤੋਂ ਬਾਅਦ ਜਦੋਂ ਫੌਜੀ ਸਾਹਿਬ ਨੂੰ ਪਤਾ ਲੱਗਦਾ ਆ ਵੀ ਮੇਰਾ ਵਾਧਾ ਜੁਰਮ ਦੇ ਵਿੱਚ ਕੋਈ ਵੀ ਨੁਕਸਾਨ ਨਹੀਂ ਆ, ਵੀ ਵਾਧਾ ਜੁਰਮ ਦੇ ਵਿੱਚ ਕੋਈ ਵੀ ਇੱਦਾਂ ਦਾ ਮੈਂ ਬਚ ਰਿਹਾ ਵਾਂ ਹਰ ਕਿਸੇ ਪਾਸੋਂ, ਤੇ ਉਹਨੇ ਆਪਣੀ FIR ਦੇ ਵਿੱਚ ਇਹ ਦਰਜ ਕਰਾ ਦਿੱਤਾ ਗਿਆ ਕਿ ਅਸੀਂ ਉਹਨੂੰ ਜਾਤੀ ਸੂਚਕ ਸ਼ਬਦਾਂ ਬਾਰੇ ਵਰਤੋਂ ਕੀਤੀ ਹੈ ਜੀ, ਜਦ ਕਿ ਇੱਦਾਂ ਦਾ ਕੁਛ ਨਹੀਂ। ਵੌਇਸ ਆਡੀਬਲ ਕੈਮਰੇ ਲੱਗੇ ਨੇ, ਸਾਰਾ ਕੁਝ ਆ, ਕੋਈ ਪ੍ਰੂਫ ਨਹੀਂ ਨਾ। ਮਹੱਲੇ ਦੀਆਂ ਗਵਾਹੀਆਂ ਹੋਈਆਂ ਨੇ, ਮਹੱਲੇ ਵਾਲਿਆਂ ਨੇ ਸਾਰਿਆਂ ਨੇ ਇਹੀ ਗਵਾਹੀ ਦਿੱਤੀ ਹੈ ਵੀ ਇਹਦੇ ਵਿੱਚ ਕੋਈ ਵੀ ਜਾਤੀ ਸੂਚਕ ਸ਼ਬਦ ਜਿਹੜੇ ਨਹੀਂ ਕਹੇ ਗਏ। ਉਸ ਤੋਂ ਬਾਅਦ ਫੌਜੀ ਸਾਹਿਬ ਕੀ ਕਰਦੇ ਨੇ ਜੀ, 17 ਮਾਰਚ ਨੂੰ ਉਹ ਗੜੀ ਸਾਹਿਬ ਕੋਲ ਜਾਂਦੇ ਨੇ, SC chairman commission ਨੇ ਜਿਹੜੇ ਜਸਵੀਰ ਸਿੰਘ ਗੜੀ, ਉਹਨਾਂ ਕੋਲ ਜਾਂਦੇ ਨੇ। 17 ਤਰੀਕ ਨੂੰ ਜਾ ਕੇ ਪ੍ਰੈਸ਼ਰਾਈਜ਼ ਕਰਕੇ ਪੁਲਿਸ ਨੂੰ 18 ਮਾਰਚ ਨੂੰ ਸਾਡੇ ਤੇ ਪਰਚਾ ਕੀਤਾ ਜਾਂਦਾ ਹੈ ਜੀ, ਮੇਰੇ ਫਾਦਰ ਸਾਹਿਬ ਤੇ, ਜੇ ਮੇਰੇ ਮਾਮੂ ਤੇ ਤੇ ਮੇਰੇ ਬ੍ਰਦਰ ਦੇ ਉੱਤੇ।
ਐਸਸੀ ਐਕਟ ਦਾ ਪਰਚਾ ਦਰਜ ਕੀਤਾ ਜਾਂਦਾ?
ਬਿਲਕੁਲ ਜੀ, SC act ਦਾ ਪਰਚਾ ਦਰਜ ਕੀਤਾ ਜਾਂਦਾ ਆ, ਉਹ ਵੀ 2 ਮਹੀਨੇ ਬਾਅਦ। ਉਸ ਤੋਂ ਪਹਿਲਾਂ ਕੋਈ ਇਹਨਾਂ ਨੇ ਨਹੀਂ ਕੀਤਾ। ਇਨਕੁਆਇਰੀ ਕੀਤੀ ਸੀਗੀ ਆਪਣਾ ਥਾਣੇ ਵਾਲਿਆਂ ਨੇ, ਥਾਣੇ ਵਾਲਿਆਂ ਦੀ ਇਨਕੁਆਇਰੀ 'ਚ ਵੀ ਇਹੀ ਆਇਆ ਸੀਗਾ ਵੀ ਜਾਤੀ ਸੂਚਕ ਸ਼ਬਦ ਜਿਹੜੇ ਉਹ ਨਹੀਂ ਬੋਲੇ ਪਾਏ ਗਏ। ਇਹਨਾਂ ਨੇ ਆਪਣਾ ਪ੍ਰੈਸ਼ਰ ਪਵਾ ਕੇ ਉੱਥੋਂ ਪਹਿਲੇ 18 ਮਾਰਚ ਨੂੰ ਸਾਡੇ ਤੇ ਪਰਚਾ ਕਟਾਇਆ ਸੀ ਜੀ। ਉਸ ਤੋਂ ਬਾਅਦ ਇਹਨਾਂ ਨੇ ਇੱਕ ਪ੍ਰੈਸ ਮੀਟਿੰਗ ਕੀਤੀ ਸੀਗੀ 18 ਮਾਰਚ ਨੂੰ। 18 ਮਾਰਚ ਨੂੰ ਪ੍ਰੈਸ ਮੀਟਿੰਗ ਦੇ ਵਿੱਚ ਇਹ ਦੇਖੋ, ਮੈਂ ਤੁਹਾਨੂੰ ਫੋਟੋਆਂ ਵੀ ਨਾਲ ਦਿਖਾਉਣਾ ਚਾਹੁੰਦੀ ਹਾਂ ਵੀ ਕਿਹੜੇ ਤਰੀਕੇ ਦੇ ਨਾਲ ਹਾਲੇ ਪੁਲਿਸ ਦੀ ਗੱਡੀ ਜਾਂਦੀ ਨਹੀਂ ਵੀ ਫੌਜੀ ਸਾਡੀਆਂ ਵੀਡੀਓਜ਼ ਬਣਾਉਣੀਆਂ ਸ਼ੁਰੂ ਕਰ ਦਿੰਦਾ ਆ।
ਦੇਖੋ ਜੀ, ਇਹ ਉਹਦੀ ਵਾਈਫ ਆ ਪਰਮਿੰਦਰ ਕੌਰ, ਜਿਹੜੀ ਉੱਥੇ ਜਾ ਕੇ ਰੋ ਕੇ ਸੱਚੀ ਬਣਦੀ ਆ ਵੀ ਮੈਂ ਇਹ ਸਾਡੇ ਨਾਲ ਮਹੱਲੇ 'ਚ ਕੁੱਟਮਾਰ ਕਰਦੇ ਨੇ, ਕਿਹੜੇ ਤਰੀਕੇ ਨਾਲ ਇਹਨਾਂ ਨੇ ਮੇਰੇ ਮੰਮਾ ਨੂੰ ਵੀ ਕੁੱਟਿਆ ਆ ਜੀ ਉੱਥੇ। ਇਹ ਸਾਰੀਆਂ ਫੋਟੋਜ਼ ਦੇ ਮੇਰੇ ਭਰਾ ਨੂੰ ਵੀ ਕੁੱਟ ਰਹੇ ਨੇ ਵਿੱਚ ਹੀ। ਤੇ ਇਹ ਰਿਪੋਰਟ ਉਹ ਆ, ਇਹ ਸਾਡੇ ਰਾਜੀਨਾਮੇ ਵਾਸਤੇ ਸਾਨੂੰ ਬੁਲਾਇਆ ਜਾਂਦਾ ਹੈ ਜੀ ਕੋਤਵਾਲੀ ਥਾਣੇ। ਉੱਥੇ ਵੀ ਇਹਨਾਂ ਨੇ ਮੇਰੇ ਫਾਦਰ ਸਾਹਿਬ ਤੇ ਇਲਜ਼ਾਮ ਲਾਇਆ ਜੀ, ਮੇਰੀ ਵਾਈਫ ਜਾਂਦੀ ਸ਼ਹੀਦਾਂ ਸਾਹਿਬ ਮੱਥਾ ਟੇਕਣ ਤੇ ਇਹਨਾਂ ਦਾ ਬੇਟਾ ਤੇ ਪੁਲਿਸ ਮੁਲਾਜ਼ਮ ਮੇਰੀ ਵਾਈਫ ਨੂੰ ਪਿੱਛੇ ਜਾ ਕੇ ਛੇੜਛਾੜ ਕਰਦੇ ਨੇ, ਉਹਨਾਂ ਨਾਲ ਬਦਤਮੀਜ਼ੀਆਂ ਕਰਦੇ ਨੇ। ਮੈਂ ਇਹ ਵੀ ਪੁੱਛਣਾ ਚਾਹੁੰਦੀ ਆ ਵੀ ਇਹਨਾਂ ਦਾ ਕੋਈ ਪ੍ਰੂਫ ਹੈਗਾ ਆ? ਉੱਥੇ ਵੀ ਕੋਤਵਾਲੀ ਥਾਣੇ ਵੀ ਉੱਥੇ ਝੜਪ ਹੁੰਦੀ ਆ, ਉੱਥੇ ਵੀ ਆਪਸ ਦੇ ਵਿੱਚ ਇਹਨਾਂ ਦੀ ਹੁੰਦੀ ਤੇ ਵੀਡੀਓ ਬਣਾਉਣੀ ਉੱਥੇ ਵੀ ਸਾਡੀਆਂ ਸ਼ੁਰੂ ਕਰ ਦਿੰਦੇ, ਜਿਹੜੇ ਤਰੀਕੇ ਨਾਲ ਸਾਡੀ 21 ਤਰੀਕ ਨੂੰ ਵੀਡੀਓ ਬਣਾਈਆਂ ਜਾਂਦੀਆਂ। ਮੈਂ ਆ ਕੇ ਕਹਿੰਦੇ ਨੇ ਜੀ ਸਾਡੇ ਤੇ ਆਂਦੇ ਜਾਂਦੇ ਸਾਨੂੰ ਟੌਰਚਰ ਕੀਤਾ ਜਾ ਰਿਹਾ ਏ, ਗਲੀ ਮੁਹੱਲੇ 'ਚ ਸਾਨੂੰ ਲੰਘਦੇ ਕਹਿੰਦੇ ਨੇ ਵੀ ਤੁਸੀਂ ਸਾਡੇ ਤੇ ਪਰਚਾ ਕਰਵਾ ਕੇ ਕੀ ਕਰ ਲਿਆ। ਮੈਂ ਪੁੱਛਣਾ ਚਾਹੁੰਦੀ ਹਾਂ ਵੀ ਪਰਚਾ ਕਰਾ ਕੇ ਕੀ ਕਰ ਲਿਆ? ਇਹ ਤਾਂ ਅਸੀਂ ਕੁਛ ਵੀ ਉਹਨਾਂ ਨੂੰ ਕਿਹਾ ਹੀ ਨਹੀਂ। ਜੇ ਉਹਨਾਂ ਕੋਲ ਕੋਈ ਪ੍ਰੂਫ ਹੈਗਾ ਹੈ ਇਸ ਚੀਜ਼ ਦਾ, ਜੇ ਅਸੀਂ ਉਹਨਾਂ ਨੂੰ ਟੌਰਚਰ ਕੀਤਾ ਆ, ਕੈਮਰੇ ਲੱਗੇ ਨੇ ਵੌਇਸ ਵਾਲੇ, ਸਾਨੂੰ ਦੱਸਿਆ ਜਾਵੇ। ਗੜੀ ਸਾਹਿਬ ਸਾਨੂੰ ਦੱਸਣ ਦੀ ਬਜਾਏ ਗੜੀ ਸਾਹਿਬ ਨੂੰ ਦਿਖਾਇਆ ਜਾਵੇ, ਵੀ ਉਹਨਾਂ ਨੂੰ ਦਿਖਾਇਆ ਜਾਵੇ ਵੀ ਕਿੱਥੇ ਅਸੀਂ ਉਹਨਾਂ ਨੂੰ ਟੌਰਚਰ ਕਰ ਰਹੇ ਹਾਂ। ਫਿਰ ਭੂਸ਼ਣ ਕੁਮਾਰ ਵੱਲੋਂ ਕਿਹਾ ਜਾਂਦਾ ਆ ਵੀ ਸਾਨੂੰ ਥ੍ਰੈਟ ਕਾਲਸ ਆਉਂਦੀਆਂ ਨੇ, ਸਾਨੂੰ ਧਮਕੀਆਂ ਲਾ ਰਹੇ ਨੇ ਵੀ ਹਟ ਜਾਓ, ਨਹੀਂ ਤੇ ਤੁਹਾਡਾ ਉਹ ਹਾਲ ਕਰਾਂਗੇ, ਤੁਸੀਂ ਕੀ ਯਾਦ ਕਰੋਗੇ। ਜਦ ਕਿ ਇੱਦਾਂ ਦੀ ਤਾਂ ਕੋਈ ਗੱਲਬਾਤ ਨਹੀਂ। ਥ੍ਰੈਟ ਕਾਲਸ ਦੇ ਵਿੱਚ ਤੁਸੀਂ ਆਪਣਾ ਸਾਈਬਰ ਕ੍ਰਾਈਮ ਦੇ ਰਿਪੋਰਟ ਕਰੋ, ਉੱਥੇ ਜਾ ਕੇ ਸਾਈਬਰ ਕ੍ਰਾਈਮ ਦੇ ਜਾ ਕੇ ਰਿਪੋਰਟ ਕਰੋ, ਉੱਥੇ ਸਾਰੇ ਡਿਟੇਲਸ। ਮੈਂ ਕਹਿ ਚਾਹੁੰਦੀ ਹਾਂ ਵੀ ਗੜੀ ਸਾਹਿਬ ਖੁਦ ਕਰਨ, ਕਿਉਂਕਿ ਇਹ ਚੀਜ਼ ਦੀਆਂ ਇਨਕੁਆਇਰੀਆਂ ਕਰਨ। ਜਦ ਕਿ ਉੱਥੇ ਕੋਈ ਵੀ ਪੁਲਿਸ ਮੁਲਾਜ਼ਮ ਭੇਜਿਆ ਜਾਂਦਾ ਆ ਤੇ ਉਹਨਾਂ ਦੀ ਇੰਨੀ ਕੁ ਜ਼ਿਆਦਾ ਇਨਸਲਟ ਕੀਤੀ ਜਾਂਦੀ ਹੈ, ਉਹਨਾਂ ਨੂੰ ਦਬਕੇ ਮਾਰੇ ਜਾਂਦੇ ਨੇ ਤੇ ਉਹਨਾਂ ਨੂੰ ਵੀ ਕਿਹਾ ਜਾਂਦਾ ਵੀ ਮੈਂ ਤੁਹਾਨੂੰ ਡਿਊਟੀ ਤੋਂ ਸਸਪੈਂਡ ਕਰਾ ਦੇਵਾਂਗਾ ਕਿਉਂਕਿ ਤੁਸੀਂ ਕੋਈ ਕਾਰਵਾਈ ਨਹੀਂ ਕਰ ਰਹੇ ਹੋ। ਉਸ ਤੋਂ ਬਾਅਦ ਮੈਂ ਇੱਕ ਇਨਕੁਆਇਰੀ ਲਾਈ ਸੀਗੀ ਆਪਣੇ ਸੀਪੀ ਸਾਹਿਬ ਕੋਲੋਂ। ਉਸ ਇਨਕੁਆਇਰੀ
18 ਮਾਰਚ ਨੂੰ ਤੁਹਾਡੇ ਤੇ ਪਰਚਾ ਦਰਜ ਹੁੰਦਾ, ਉਸ ਤੋਂ ਬਾਅਦ ਇਨਕੁਆਇਰੀ ਲਾਉਂਦੇ ਜੀ?
ਹਾਂਜੀ, 20 ਮਾਰਚ ਨੂੰ ਮੈਂ ਇਨਕੁਆਇਰੀ ਲਾਈ ਸੀਗੀ।
ਕਿੰਨੀ ਤਰੀਕ ਨੂੰ?
ਉਹਨਾਂ ਮਾਰਕ ਹੋ ਕੇ ਐਸਪੀ ਵਿਸ਼ਾਲਜੀਤ ਸਿੰਘ ਸਰ ਕੋਲ ਗਈ ਸੀਗੀ। ਸਾਡਾ ਪੂਰਾ ਮਹੱਲਾ ਗਿਆ ਸੀਗਾ ਉੱਥੇ, ਐਸਪੀ ਸਰ ਬੈਠੇ ਸੀਗੇ ਵਿਸ਼ਾਲਜੀਤ, ਡੀਐਸਪੀ ਜਸਪਾਲ ਸਿੰਘ ਬੈਠੇ ਸੀਗੇ, ਐਸਐਚਓ ਮਨਜੀਤ ਕੌਰ ਮੈਡਮ, ਆਈਓ ਸਾਹਿਬ ਸ਼ਮਸ਼ੇਰ ਸਿੰਘ, ਸਾਰੇ ਬੈਠੇ ਸੀਗੇ। ਉੱਥੇ ਮੀਟਿੰਗ ਹੋਈ ਸੀਗੀ ਬਕਾਇਦਾ। ਮਹੱਲੇ ਵਾਲਿਆਂ ਨੂੰ ਵੀ ਪੁੱਛਿਆ ਗਿਆ ਵੀ ਇਹਨਾਂ ਨੇ ਜਾਤੀ ਸੂਚਕ ਸ਼ਬਦ ਤੁਸੀਂ ਸੁਣੇ ਆ, ਇਹਨਾਂ ਨੇ ਬੋਲੇ ਆ? ਤੇ ਸਾਰੇ ਮਹੱਲੇ ਨੇ ਗਵਾਹੀ ਦਿੱਤੀ ਹੈ ਵੀ ਇੱਦਾਂ ਦਾ ਕੁਛ ਵੀ ਨਹੀਂ ਆ, ਇੱਦਾਂ ਦੀ ਕੋਈ ਗੱਲਬਾਤ ਨਹੀਂ ਆ। ਉਸ ਤੋਂ ਬਾਅਦ ਸਾਈਨ ਹੋ ਕੇ ਡੀਐਸਪੀ ਸਾਹਿਬ ਤੋਂ ਸੀਪੀ ਸਾਹਿਬ ਤੱਕ ਰਿਪੋਰਟ ਪਹੁੰਚ ਜਾਂਦੀ ਆ, ਪਰ ਸੀਪੀ ਸਾਹਿਬ ਰਿਪੋਰਟ ਦੇ ਉੱਤੇ ਸਾਈਨ ਨਹੀਂ ਕਰ ਰਹੇ ਕਿਉਂਕਿ ਉਹਨਾਂ ਨੂੰ ਪਿੱਛੇ ਪ੍ਰੈਸ਼ਰ ਪਿਆ ਹੋਇਆ। ਠੀਕ ਹੈ ਜੀ। ਉਸ ਤੋਂ ਬਾਅਦ ਮੇਰੇ ਫਾਦਰ ਸਾਹਿਬ ਦੀਆਂ, ਮੇਰੇ ਮਾਮੂ ਦੀਆਂ ਤੇ ਮੇਰੇ ਬ੍ਰਦਰ ਦੀਆਂ ਹਾਈ ਕੋਰਟ ਤੋਂ ਜ਼ਮਾਨਤ ਮਿਲਦੀ ਆ ਉਹਨਾਂ ਨੂੰ ਜੀ।
ਮੇਰਾ ਨਾਮ ਪਾਰਸ ਸੂਰੀ ਹੈ। ਮੈਂ ਸ਼ਿਵ ਸੈਨਾ ਟਕਸਾਲੀ ਤੋਂ ਬਿਲੋਂਗ ਕਰਦਾ ਹਾਂ। ਅੱਜ ਮੇਰੀ ਭੈਣ, ਮੇਰੇ ਸੰਤ ਸਮਾਜ ਨੇ ਸਾਨੂੰ ਬੁਲਾਇਆ, ਆਪਾਂ ਇੱਥੇ ਆਏ ਹਾਂ।
ਤੇ ਮੇਰੀ ਭੈਣ ਨੇ ਤੁਹਾਨੂੰ ਜਨ ਬਰੀਫ ਕੀਤਾ ਹੋਣਾ, ਸਭ ਕੁਝ ਦੱਸਿਆ ਤੁਹਾਨੂੰ A to Z, ਕੀ ਹੋਇਆ, ਕੀ ਨਹੀਂ ਹੋਇਆ। ਉਹਦੇ 'ਚ ਮੈਂ ਇਹੋ ਹੀ ਕਹਿਣਾ ਚਾਹਾਂਗਾ ਪ੍ਰਸ਼ਾਸਨ ਨੂੰ ਤੇ ਐਸਸੀ ਐਕਟ ਦੇ ਕਮਿਸ਼ਨਰ ਸਾਹਿਬ ਨੂੰ, ਸਰ, ਤੁਸੀਂ ਪਲੀਜ਼ ਇਹਨਾਂ ਦੀ ਸੁਣ ਕੇ ਜਾਂ ਕਿਸੇ ਦੀ ਸੁਣ ਕੇ ਤੁਸੀਂ ਸੱਚਾਈ ਦੀ ਰਾਹ ਫੜੋ। ਇਹ ਨਾ ਹੋਵੇ ਇੱਕ ਪਾਸੇ ਗੱਲ ਸੁਣ ਕੇ ਤੇ ਉਹਨਾਂ ਦਾ ਪਰਚਾ ਕਰਤਾ, ਦੂਜੇ ਦੀ ਪੱਖ ਸੁਣਨ ਤੋਂ ਪੱਲੇ ਪੱਲੇ ਤੁਸੀਂ ਪਰਚਾ ਕਰਤਾ। ਇਹ ਨਹੀਂ ਸਹਿਆ ਜਾਏਗਾ। ਅਗਰ ਤੁਸੀਂ ਇਸ ਤਰੀਕੇ ਨਾਲ ਕੰਮ ਕਰੋਗੇ, ਅਨਿਆਏ ਆਪਾਂ ਕਿੰਜ ਕਰਾਂਗੇ, ਨਿਆਂ ਕਿੰਜ ਕਰਾਂਗੇ ਆਪਾਂ? ਇਸ ਕਰਕੇ ਮੇਰੀ ਭੈਣ ਨੇ ਜੋ ਕਿਹਾ ਵੈ, ਸ਼ੇਰ ਦਿਲ ਹੋ ਕੇ ਬੋਲਿਆ ਉਹਨੇ, ਕੋਈ ਗਲਤ ਨਹੀਂ ਬੋਲਿਆ, ਸੱਚਾਈ ਹੈ। ਸਾਰਾ ਸਮਾਜ ਉਹਦੇ ਨਾਲ ਇਸ ਵੇਲੇ ਖਲੋਤਾ ਹੈ। ਇਸ ਕਰਕੇ ਪਲੀਜ਼ ਰਿਕੁਐਸਟ ਹੈ, ਸਾਰੇ ਜਾਣੇ ਮਿਲ ਕੇ ਚੱਲੋ, ਨਾ ਇੱਕ ਦੂਜੇ ਉੱਤੇ ਝੂਠਾ ਪਰਚਾ ਪਾਓ। ਜੈ ਸ਼੍ਰੀ ਰਾਮ।
ਜਿਹਦੇ ਵਿੱਚ ਉਹਨਾਂ ਕਿਹਾ ਕਿ ਮੇਰੇ ਤੇ ਐਸਸੀ ਐਕਟ ਦਾ ਪਰਚਾ ਝੂਠਾ ਕਰਵਾਇਆ ਜਾ ਰਿਹਾ। ਪਰਚਾ ਇਹਨਾਂ ਤੇ ਐਸਸੀ ਐਕਟ ਦਾ ਹੋ ਗਿਆ, ਕੋਈ ਗਵਾਹ ਨਹੀਂ, ਕੋਈ ਵੀਡੀਓ ਨਹੀਂ, ਕੋਈ ਗੱਲ ਨਹੀਂ। ਐਸਸੀ ਸਮਾਜ ਸਾਰਾ ਹੀ ਇਸ ਬੇਟੀ ਨਾਲ ਖੜਾ, ਸੰਤ ਸਮਾਜ ਇਹਨਾਂ ਨਾਲ ਖੜਾ। ਸੰਤ ਸਮਾਜ ਨੇ ਆਪਣਾ ਇੱਕ ਡੈਪੂਟੇਸ਼ਨ ਵੀ ਗੜੀ ਸਾਹਿਬ ਕੋਲ ਭੇਜਿਆ ਸੀਗਾ, ਲੇਕਿਨ ਗੜੀ ਸਾਹਿਬ ਨੂੰ ਇਸ ਗੱਲ ਦਾ ਅਸਰ ਨਹੀਂ ਹੋਇਆ ਕਿ ਸੰਤ ਸਮਾਜ ਨੇ ਉਹਦੀ ਸਪੋਰਟ ਕੀਤੀ ਹੈ, ਕਿਉਂਕਿ ਉਹ ਸੱਚੀ ਹੈ। ਇਨਸਾਨੀਅਤ ਤੌਰ ਤੇ ਅੱਜ ਹਿੰਦੂ, ਵਾਲਮੀਕੀ ਭਾਈਚਾਰਾ, ਮਜ਼੍ਹਬੀ ਸਿੱਖ ਭਾਈਚਾਰਾ ਸਾਰਾ ਹੀ ਇਸ ਬੇਟੀ ਦੇ ਨਾਲ ਖੜਾ ਵਾ, ਜਿਨ੍ਹਾਂ ਨੇ ਕਿ ਇਹ ਮਨ ਬਣਾਇਆ ਕਿ ਪਰਚਾ ਖਾਰਜ ਕੀਤਾ ਜਾਵੇ। ਜੇਕਰ ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਪਰਚਾ ਖਾਰਜ ਨਾ ਹੋਇਆ ਤੇ ਇੱਕ ਸੰਘਰਸ਼ ਦਾ ਰੂਪ ਧਾਰ ਜਾਵੇਗਾ, ਕਿਉਂਕਿ ਭਗਵਾਨ ਵਾਲਮੀਕੀ ਮਹਾਰਾਜ ਦਾ ਵੀ ਇਹੀ ਆਦੇਸ਼, ਇਹੀ ਸੰਦੇਸ਼ ਹੈ ਕਿ ਇਹਨਾਂ ਧੱਕਾ ਨਹੀਂ ਹੋਣ ਦੇਣਾ। ਇੱਕ ਨਾਰੀ ਹੈ, ਨਾਰੀ ਦੀ ਮਦਦ ਕਰਨੀ ਭਗਵਾਨ ਵਾਲਮੀਕੀ ਮਹਾਰਾਜ ਦਾ ਇਹ ਸੰਦੇਸ਼ ਸੀਗਾ ਕਿ ਸੀਤਾ ਮਾਤਾ ਜੀ ਨਿਮਾਣੀ ਸੀ, ਸੀਤਾ ਮਾਤਾ ਜੀ ਹਥਿਆਰੀ ਸੀ, ਉਹਦੀ ਵੀ ਉਹਨਾਂ ਨੇ ਮਦਦ ਕੀਤੀ ਸੀ। ਸੰਤ ਸਮਾਜ ਨੇ ਇਹੀ ਨਿਰਣਾ ਲਿਆ ਕਿ ਅਸੀਂ ਮੋਢੇ ਨਾਲ ਮੋਢਾ ਜੋੜ ਕੇ, ਕਦਮ ਨਾਲ ਕਦਮ ਮਿਲਾ ਕੇ ਇਸ ਬੇਟੀ ਨਾਲ ਖੜੇ ਹੋਵਾਂਗੇ, ਇਹਦੇ ਨਾਲ ਧੱਕਾ ਨਹੀਂ ਹੋਣ ਦਿੱਤਾ ਜਾਵੇਗਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਚੱਲ ਬਈ ਜੀ।
ਵੱਡੇ ਗਿਫਟ ਦੇ ਕੇ ਰਿਸ਼ਵਤ ਦਿੱਤੀ ਜਾ ਰਹੀ ਹੈ ਸ਼ਰੇਆਮ। ਇਹ ਕੇਸ ਡੈਫਾਮੇਸ਼ਨ ਦੇ ਅੰਡਰ ਆਂਦਾ, ਅੰਡਰ ਸੈਕਸ਼ਨ 351। ਔਰ ਇਹ ਦੋਨੋਂ ਜਦੋਂ ਸੇਮ ਕਾਸਟ ਦੇ ਨੇ, ਅੰਡਰ ਸੈਕਸ਼ਨ 21, ਇਹ ਤੇ ਇੱਕ ਦੂਜੇ ਉੱਪਰ ਇਸ ਤਰੀਕੇ ਨਾਲ ਕਟਾਕਸ਼ ਕਰ ਹੀ ਨਹੀਂ ਸਕਦੇ ਕਿ ਤੂੰ ਮੈਨੂੰ ਐਸਸੀ ਕਿਹਾ ਜਾਂ ਮੈਂ ਤੈਨੂੰ ਐਸਸੀ ਕਿਹਾ। ਤੇ ਨਾਲੇ ਚੀਜ਼ ਪ੍ਰੂਫ ਹੋ ਚੁੱਕੀ ਹੈ ਕਿ ਇਹ ਉਹਨਾਂ ਨੇ ਕਿਸੇ ਤਰ੍ਹਾਂ ਦਾ ਕੁਝ ਵੀ ਨਹੀਂ ਕਿਹਾ। ਇਹ ਤੇ ਸਾਡੇ ਪੁਲਿਸ ਪ੍ਰਸ਼ਾਸਨ ਵਾਲੇ ਵੀ ਲੋਕ ਨੇ ਕਿ ਜਦੋਂ ਉਹ ਛੁੱਟੀ ਕਰਕੇ ਬੈਠਦੇ ਆ ਤੇ ਕੀ ਉਹ ਆਪਣੀ ਯੂਨੀਫਾਰਮ ਨੂੰ ਲੋਅਰ ਤੇ ਟੀ-ਸ਼ਰਟ ਬਣਾ ਕੇ ਘੁੰਮਦੇ ਫਿਰਦੇ ਨੇ? ਕਿਉਂ ਸਰ, ਘੁੰਮਦੇ ਹੋ? ਨਹੀਂ ਨਾ। ਤੇ ਫਿਰ ਇਹਨੇ ਆਪਣੀ ਯੂਨੀਫਾਰਮ ਨੂੰ ਇੱਕ ਲੋਅਰ ਤੇ ਟੀ-ਸ਼ਰਟ ਦੇ ਵਿੱਚ ਕਨਵਰਟ ਕੀਤਾ ਹੋਇਆ। ਸਰੇਆਮ ਇਹ ਆਪਣੀ ਜੌਬ ਦੇ ਨਾਲ, ਆਪਣੀ ਯੂਨੀਫਾਰਮ ਦੇ ਨਾਲ 420 ਖੇਡ ਰਿਹਾ। ਇਹ ਸੈਕਸ਼ਨ 420 ਦੇ ਅੰਡਰ ਆ ਰਿਹਾ। ਸੋ ਸਰੇਆਮ ਵਰਦੀ ਪਾ ਕੇ ਦੇਖੋ ਕਿਸ ਤਰ੍ਹਾਂ ਗਿਫਟ ਦਿੱਤੇ ਜਾ ਰਹੇ ਨੇ।
ਇਸ ਸੰਬੰਧ ਵਿੱਚ ਤੁਸੀਂ ਇਹਨਾਂ ਦੇ ਫਿਰ ਅਫਸਰਾਂ ਨੂੰ ਮਿਲੋਗੇ ਤੁਸੀਂ ਵਰਦੀ ਪਾ ਕੇ?
ਬਿਲਕੁਲ ਜਾਵਾਂਗੇ, ਬਿਲਕੁਲ ਜਾਵਾਂਗੇ, ਕਿਉਂ ਨਹੀਂ ਜਾਵਾਂਗੇ?
ਕਮਾਂਡੈਂਟ ਨੂੰ ਦਿੱਤੀ ਹੈ ਲੈਟਰ, ਉਹਦਾ ਕੋਈ ਅਸਰ ਨਹੀਂ ਕੀਤਾ ਉਹਨੇ।
ਕਿਉਂਕਿ 4 ਸਾਲ ਹੋ ਚੁੱਕੇ ਨੇ, ਵਰਦੀ ਪਾ ਕੇ ਜਿੱਥੇ ਜਾਂਦਾ, ਪ੍ਰੈਸ ਕਰਦਾ ਕਿਸੇ ਨੂੰ।
ਵਰਦੀ ਹੈ, ਕੋਈ ਲੋਅਰ ਟੀ-ਸ਼ਰਟ ਤੇ ਹੈ ਨਹੀਂ ਜਿਹੜਾ ਪਾ ਕੇ ਛੁੱਟੀ ਵੇਲੇ ਵੀ ਘੁੰਮਦਾ ਫਿਰਦਾ ਹੈ।
ਸਾਡੇ ਦੇਸ਼ ਦਾ ਸਨਮਾਨ ਹੈ ਜੀ।
ਬਿਲਕੁਲ।
ਇਹ ਵਰਦੀ ਸਾਡੀ
ਮੈਂ ਖੁਦ ਇੱਕ ਸੋਲਜਰ ਦੀ ਬੇਟੀ ਹਾਂ, ਮੈਨੂੰ ਪਤਾ ਮੇਰੇ ਪਾਪਾ ਆਪਣੀ ਯੂਨੀਫਾਰਮ ਦੀ ਕਿਸ ਤਰ੍ਹਾਂ ਕਦਰ ਕਰਦੇ ਸੀਗੇ। ਔਰ ਮੈਂ ਇਹਨੂੰ ਦੇਖ ਕੇ ਮੈਨੂੰ ਸ਼ਰਮਿੰਦਾ ਮਹਿਸੂਸ ਹੋ ਰਿਹਾ ਕਿ ਇਹ ਸਾਡੇ ਫੌਜੀ ਹੈ। ਨਹੀਂ, ਅਸੀਂ ਜ਼ਰੂਰ ਆਵਾਜ਼ ਚੁੱਕਾਂਗੇ ਜੀ।
ਆਪਣੀ introduction.
Legal advisor of Dhuna Trust, Ritika Sharma.
ਪਿਆਰ ਭਰੀ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੈਂ ਜਗਦੀਸ਼ ਕੁਮਾਰ ਜੱਗੂ, ਮੈਂ All India Scheduled Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਹਾਂ। ਇਹ ਜਿਹੜੇ ਅੱਜ ਸਾਡੀ ਇਹ ਜਿਹੜੀ ਬੇਟੀ ਆ, ਇਹ ਸਾਡੀਆਂ ਸੰਸਥਾਵਾਂ ਦੇ ਕੋਲ ਆਈ ਆ ਹੈਲਪ ਮੰਗਣ ਵਾਸਤੇ। ਅਸੀਂ ਇਹਦੀ ਸਾਰੀ ਸਟੋਰੀ ਸੁਣੀ ਆ ਤੇ ਉਹ ਸਟੋਰੀ ਸੁਣ ਕੇ ਸਾਨੂੰ ਬੜਾ ਦੁੱਖ ਹੋਇਆ ਵੀ ਇੱਕ ਐਡਾ ਵੱਡਾ ਚੇਅਰਮੈਨ ਐਸਸੀ ਕੈਟਾਗਰੀ ਦਾ ਹੋ ਕੇ ਉਹਦੇ ਕੋਲ ਕੋਈ ਸਹੀ ਫੈਸਲਾ ਨਾ ਹੋਵੇ, ਇਹ ਕਿੱਡੀ ਮਾੜੀ ਗੱਲ ਆ। ਜਦੋਂ ਉਹਨਾਂ ਨੇ ਸਾਰੇ ਪ੍ਰੂਫ ਦਿੱਤੇ, ਸਾਰੇ ਪ੍ਰੂਫਾਂ ਦੇ ਵਿੱਚ ਇਹ ਸਾਰੀ ਇਨਕੁਆਇਰੀ ਦੇ ਵਿੱਚ ਸਾਬਤ ਹੋ ਗਿਆ ਵੀ ਉਹਨਾਂ ਨੇ ਕਿਸੇ ਨੂੰ ਐਸਸੀ ਦੇ ਬਾਰੇ ਕੁਝ ਨਹੀਂ ਕਿਹਾ। ਤੇ ਇਹ ਜਿਹੜਾ ਪਰਚਾ ਜਿਹੜਾ ਦਰਜ ਕੀਤਾ ਗਿਆ ਵਾ, ਇਹ ਜਿਹੜਾ ਪਰਚਾ ਵਾ, ਇਹ ਬਿਲਕੁਲ ਸਰਾਸਰ ਗਲਤ ਹੋਇਆ ਵਾ। ਆਹ ਸਾਰਾ ਵਾਲਮੀਕੀ ਸਮਾਜ ਔਰ ਹੋਰ ਵੀ ਜਿਹੜੇ ਐਸਸੀ ਬੀਸੀ ਦੇ ਜਿਹੜੇ ਹੋਰ ਵੀ ਸਾਡੇ ਨਾਲ ਸਮਾਜ ਨੇ, ਉਹ ਸਾਰੇ ਇਕੱਠੇ ਹੋਏ ਨੇ। ਉਹਨਾਂ ਨੇ ਸਾਰਿਆਂ ਨੇ ਅਸੀਂ ਰਲ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਇੱਕ ਫੈਸਲਾ ਕੀਤਾ ਵਾ ਵੀ ਇਹ ਜਿਹੜਾ ਪਰਚਾ ਜਿਹੜਾ ਦਰਜ ਨਾਜਾਇਜ਼ ਹੋਇਆ ਵਾ, ਇਸ ਨੂੰ ਕੈਂਸਲ ਕਰਾਉਣ ਵਾਸਤੇ ਅਸੀਂ ਤੁਹਾਨੂੰ ਗਡਕਰੀ ਸਾਹਿਬ ਇੱਕ ਹਫ਼ਤੇ ਦਾ ਟਾਈਮ ਦਿੰਦੇ ਆ, 7 ਤਰੀਕ ਤੱਕ। ਜੇ ਤੁਸੀਂ ਇਹ ਪਰਚਾ ਦਰਜ ਇਹਦਾ ਕੈਂਸਲ ਨਾ ਕੀਤਾ ਤੇ ਫਿਰ ਗਡਕਰੀ ਸਾਹਿਬ, ਤੁਹਾਡੇ ਔਰ ਤੁਹਾਡੀ ਪਾਰਟੀ ਦੇ ਖਿਲਾਫ ਅਸੀਂ ਸੜਕਾਂ ਤੇ ਉਤਰਾਂਗੇ। ਫਿਰ ਤੁਹਾਨੂੰ ਪਤਾ ਲੱਗ ਜਾਏਗਾ ਵੀ ਮੈਨੂੰ ਇਹ ਜਿਹੜੀ ਸੀਟ ਮਿਲੀ ਆ, ਇਹ ਮੈਨੂੰ ਛੱਡਣੀ ਪੈਣੀ ਆ, ਕਿਉਂਕਿ ਤੁਸੀਂ ਫੈਸਲੇ ਗਲਤ ਕਰਦੇ ਜੇ। ਇੰਨਾ ਕੁਝ ਕਹਿੰਦਾ ਹੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ।
ਨਿਰਭੈ।